ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਮੈਂਟਾਂ ਦੇ ਵਿੱਚ ਆਇਆ ਸੀ ਵੀ ਗਗਨੀ ਤੁਹਾਡੀ ਕੀ ਲੱਗਦੀ ਆ, ਉਹ ਵੀ ਦੱਸਾਂਗੇ ਅਸੀਂ। ਤੇ ਬੱਚੇ, ਇੱਕ ਹੋਰ ਬਹੁਤ ਮਿੱਤਰ ਬੇਲੀ ਆ, ਕਿਸੇ ਰਿਸ਼ਤੇਦਾਰੀ ਚੋਂ ਫੋਨ ਆਇਆ ਵੀ ਬੱਚੇ ਤੁਹਾਡੇ ਕਿੱਥੇ ਗਏ ਹੋਏ ਨੇ, ਉਹ ਵੀ ਅਸੀਂ ਦੱਸਾਂਗੇ ਵੀ ਕਿੱਥੇ ਕਿੱਥੇ ਗਏ ਹੋਏ ਨੇ। ਵੀਡੀਓ ਦੇ ਐਂਡ 'ਚ, ਸਾਰੀ ਵੀਡੀਓ ਐਂਡ ਤੱਕ ਦੇਖਿਓ, ਫਿਰ ਪਤਾ ਲੱਗੂ।
ਗਏ ਕਿਹਦਾ ਆਇਆ ਸੀ? ਕਿ ਕੱਟਤਾ ਇਹ ਹੋ ਗਿਆ ਮੇਰਾ ਫੋਨ।
ਆਹ ਦੇ ਵੀਡੀਓ ਬਣ ਰਹੀ ਆ।
ਅੱਛਾ, ਮੈਂ ਬਣਾਉਣ ਲੱਗ ਗਈ। ਚੱਲ, ਇਹ ਚਾਰਜ ਤੇ ਹੋ ਗਿਆ।
ਹਾਂ।
ਬਈ ਮੈਂ ਤਾਂ, ਤੁਸੀਂ ਤਾਂ ਵਿਹਲੇ ਹੋ।
ਵਿਹਲੇ ਰਹਿਣਾ ਵੀ ਬਹੁਤ ਔਖਾ। ਚਲੋ ਜੀ, ਸਾਰੇ ਉਮੀਦ ਕਰਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੁੰਬਰੂਗੀ ਪੋਚਾ ਲਾ
ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ।
ਸਾਰੇ ਲਾਣਾ,
ਤੇ ਅੱਜ ਦਾ ਬਲੌਗ ਕਰਦੇ ਆਪਾਂ ਸਟਾਰਟ। ਰਾਤ ਕੱਲ੍ਹ ਦਾ ਬਲੌਗ ਰਾਤ ਕੁਛ ਮਿਸ ਹੋ ਗਿਆ ਛੋਟਾ ਜਿਹਾ, ਉਹ ਵਿੱਚ ਪਾਵਾਂਗੇ।
ਰੋਟੀਆਂ ਵੀ ਤੁਸੀਂ ਬਣਾ ਦਿਓ, ਸਾਰਾ ਕੰਮ। ਇਹ ਕਾਹਤੋਂ ਦੁਖਦਾ ਪੈਰ?
ਚਲੋ,
ਇਹ ਦਹੀਂ ਬੈ ਬੂ ਕਰਦੀ ਹੈ ਮੈਨੂੰ ਲੱਗਦਾ। ਜਮਾ ਬੈ
ਦਹੀਂ ਕਿੰਨਾ ਕੁ ਖਾਧਾ?
ਕੀ ਹੋ ਗਿਆ?
ਖਾਦਾ ਵੀ ਖਾ ਲਵਾਂ। ਬੀਬੀ ਕਹਿੰਦੀ, ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਚੱਲ ਆਪਾਂ ਪੋਚੇ ਲਾਈਏ। ਕਹਿੰਦੀ ਮੈਂ ਹੀ ਸੁੰਬਰੂੰਗੀ। ਮੈਂ ਕਿਹਾ ਚੱਲ ਸੁੰਬਰ ਦੋ। ਮੈਂ ਕਿਹਾ ਫਿਰ ਰੋਟੀ ਵੀ ਤੁਸੀਂ ਬਣਾ ਦਿਓ, ਦਾਲ ਸਬਜ਼ੀ ਵੀ ਤੁਸੀਂ ਬਣਾ ਦਿਓ। ਫਿਰ ਬਾਅਦ ਚ ਕਹਿੰਦੀ ਮੇਰਾ ਪੈਰ ਦੁਖਦਾ। ਲੈ ਦੱਸ ਬਹਾਨੇ।
ਉਹ ਰਾਤ ਮੇਰਾ ਵੀ ਇੱਧਰਲੇ ਪਾਸੋਂ ਗੋਡਾ ਦੁਖੇ ਇੱਥੋਂ ਆਹ, ਪਤਾ ਨਹੀਂ
ਕਿਉਂ? ਪਤਾ ਨਹੀਂ। ਲੱਸੀ ਪੀ ਕੇ ਆਏ ਹੋ ਉਹਦੇ ਕੋਲ ਗਲਾਸ ਦੋ ਕਿ ਪਰਸੋਂ ਤਾਂ ਹੈਗੀ ਆ, 2 ਦਿਨ ਤੋਂ ਬਾਅਦ ਚ ਅਸਰ ਹੋ ਰਿਹਾ ਚੀਜ਼ ਦਾ।
ਕਿੱਥੇ ਗਗਨੀ ਕੋਲ। ਇੰਨੇ ਦਿਨਾਂ ਬਾਅਦ ਥੋੜੋ ਭਿੰਡੀਆਂ ਭੁੰਡੀਆਂ ਦਾ ਹੀ ਫਰਕ, ਭਿੰਡੀਆਂ ਕਰਕੇ ਹੀ ਫਰਕ ਹੁੰਦਾ
ਫਿਰ ਬੈ ਆ, ਉਹ ਚ ਵੀ ਬੈ ਆ, ਪਰਿੰਦਿਆਂ ਚ ਵੀ ਬੈ
ਭਿੰਡੀਆਂ ਵੀ ਖਰਾਬ,
ਹੈ।
ਆ।
ਭਿੰਡੀਆਂ ਵੀ ਖਰਾਬ ਕਰਦੀਆਂ ਨੇ।
ਭਿੰਡੀਆਂ ਦੇ ਪਾਏ ਹੁੰਦਾ ਕੁਛ ਜਾਂ ਤਾਂ
ਮੈਂ ਕਿਉਂ ਨਹੀਂ ਖਾਂਦੀ? ਮੈਨੂੰ ਬਹੁਤ ਖਰਾਬ ਕਰਦੀਆਂ ਨੇ ਇਹ। ਖਾਣ ਨੂੰ ਤਾਂ ਜੀ ਕਰਦਾ।
ਮੈਂ ਦੇਖਾਂ ਮੈਂ ਇੱਧਰਲੇ ਪਾਸੇ ਕੀ ਹੋ ਗਿਆ ਇਹਨੂੰ।
ਮੈਂ ਤਾਂ ਖਾਧੀ ਹੀ ਨਹੀਂ ਹੈਗੀ। ਮੈਂ ਕਿਹਾ ਆਪਾਂ ਤਾਂ ਹੁਣ ਆਪਣੇ ਥੋੜੇ ਜਿਹੇ ਕੁ ਚੌਲ ਬਣਾ ਕੇ
ਚੌਲਾਂ 'ਚ ਪੈ ਨਹੀਂ ਹੁੰਦੀ।
ਖਾਵਾਂਗੇ। ਹੁੰਦੀ ਆ।
ਅੱਛਾ
ਚੌਲਾਂ ਦੀ ਪਿੱਛ ਕੱਢੇ ਫੇਰ ਘੱਟ ਹੁੰਦਾ।
ਹਾਂ, ਪਿੱਛ ਕੱਢ ਕੇ ਬਣਾ।
ਨਾ, ਮੈਂ ਤਾਂ ਨਮਕੀਨ ਬਣਾਉਣਾ ਨੀ ਬੀਬੀ, ਥੋੜੇ ਜਿਹੇ ਕੁ ਅੱਧਾ ਗਲਾਸ ਮੁੱਕਦਾ ਨਹੀਂ ਮੈਨੂੰ।
ਇਹ ਸਾਡੇ ਬੀਬੀ ਆ, ਬੀਬੀ ਦੀ ਨੂੰਹ
ਨੀਤੂ ਦਾ ਫੋਨ ਕਾਹਤੇ ਨਹੀਂ ਆਉਂਦਾ?
ਉਹ ਸਾਡੇ ਨਾਲ ਨਹੀਂ ਗੱਲ ਹੁੰਦੀ ਕੁਛ। ਮੈਂ ਤਾਂ ਅਸੀਂ ਕਹਿ ਕੇ ਹਟਿਆ, ਮੈਂ ਕਿਹਾ ਹੁਣ ਉਹ ਫੋਨ ਨਹੀਂ ਕਰਦੀ, ਘੱਟੇ ਕਰਦੀ ਆ।
ਹੁਣ ਮੈਸੇਜ ਤੇ ਹੀ ਹੋਈ ਆ। ਉਹ ਸੌਣਾ ਸੂਣਾ ਹੁੰਦਾ ਵੀ ਟਾਈਮ ਤੇ ਹੁੰਦੀ ਆ, ਕਦੇ ਬੱਸ ਚੜ੍ਹ ਗਈ, ਬੱਸ ਉਤਰ ਗਈ, ਫੇਰ ਬੱਸ ਚੜ੍ਹ ਗਈ, ਫੇਰ ਕੰਮ ਤੇ ਪਹੁੰਚ ਜਾਂਦੀ ਅੱਜ।
ਔਰ ਉਹ ਵੀ ਮੈਂ ਹੁਣ ਲਾਇਆ ਤੀ, ਕਹਿੰਦੀ ਕੰਮ ਤੇ ਜਾ ਰਹੀ ਆ, ਜਦੀ ਬਾਏ ਕਰਦੀ।
ਚਲੋ ਦੇਖੀਏ ਬਾਹਰ, ਦੇਖੀਏ ਬਾਹਰ ਦਾ ਮਾਹੌਲ।
ਅੱਗੇ ਸ਼ਾਮ ਨੂੰ ਉੱਠਦੀ ਤੇ ਕਰ ਲੈਂਦੀ ਤੀ, ਹੁਣ ਕਰਦੀ ਨੀ। ਕੋਈ ਨਹੀਂ ਪੁੱਛਦਾ ਬੀਬੀ, ਇੱਕ ਵਾਰ ਚਲੇ ਜਾਂਦਾ ਬੰਦਾ।
ਹੈਂ
ਮੈਂ ਕਿਹਾ ਕੋਈ ਨਹੀਂ ਪੁੱਛਦਾ ਹੈਗਾ, ਜਾਂ ਚਲੇ ਜਾਂਦੇ ਨੇ ਬਾਹਰ ਨੂੰ ਨਿਆਣੇ।
ਚਲੋ।
ਅਸੀਂ ਕੰਮ ਕਰਦੇ ਹਾਂ, ਅਸੀਂ ਕੰਮ ਕਰਦੇ ਹਾਂ।
ਆ
ਤੇ ਕੰਮ ਹੀ ਕਰਨਾ ਤੇ ਉੱਥੇ ਕਰਨਾ ਕੀ ਹੈ ਫਿਰ ਹੁਣ ਜਾ ਕੇ?
ਇੱਥੇ ਤਾਂ
ਆਹ ਹਰਵੀਰ ਦਵਿੰਦਰ ਨੇ ਵੀਡੀਓ ਭੇਜੀ ਵੀ ਆ ਇੰਸਟਾਗ੍ਰਾਮ ਤੇ।
ਕੀ ਕਰਦਾ?
ਕਰਤਾ ਇਹੀ ਆ, ਕਹਿੰਦਾ ਕੰਮ ਕਰਨੇ ਗਏ ਵੇ ਅਸੀਂ ਤਾਂ ਬਾਹਰ। ਬਾਏ।
ਕੰਮ ਕਰਨੇ ਗਏ ਸੀ।
ਵਾਹਿਗੁਰੂ, ਅੰਦਰੋਂ ਬਾਹਰ ਨਿਕਲ ਕੇ ਐਂ ਲੱਗਦਾ ਵੀ ਬਾਹਰ ਤਾਂ ਗਰਮੀ ਆ, ਅੰਦਰੇ ਬੈਠ ਜਾਈਏ। ਹਵਾ ਚੱਲਦੀ ਅੱਜ। ਸੋਲਰ ਲਾ ਦੀ ਇੱਕ ਵਾਰੀ। ਆ ਬੇਲ ਲਓ। ਹੁਣ ਉਹ ਲੰਘ ਗਈ ਇੱਕ ਉੱਪਰ ਪੱਤੇ, ਉਹ ਦੇਖੋ। ਕੱਦੂ ਨਹੀਂ ਖੜਾਇਆ ਮਾਂ ਦੀ ਪੁੱਤ ਨੇ, ਧੀ ਨੇ। ਬੀਬੀ ਕਾਹਦੇ ਨਾਲ ਖਾਊ, ਭਿੰਡੀਆਂ ਨਾਲ?
ਭਿੰਡੀਆਂ ਨੇ ਖਾਵਾਂਗੇ।
ਹੈਂ?
ਤੁਸੀਂ ਭਿੰਡੀਆਂ ਨੇ ਖਾਣੀ ਜੋ, ਤੁਸੀਂ ਕਾਹਦੇ ਨਾਲ ਖਾਣੀ ਹੈ?
ਮੈਂ ਤਾਂ ਖਾਂਦੀ, ਮੈਂ ਤਾਂ ਰਾਤ ਵੀ ਨਹੀਂ ਖਾਧੀ।
ਉਹ ਚੌਲ ਵੀ ਬਣਾ ਲਏ ਮੰਤਰੀ ਨੇ।
ਮੈਂ ਤਾਂ ਥੋੜੇ ਜਿਹੇ ਚੌਲ ਬਣਾਏ ਨੇ, ਅੱਧਾ ਗਿਲਾਸ ਬਣਾ ਲਿਆ ਮੁੱਕ ਮੁੱਕ ਦਾ।
ਚੌਲ ਮੰਗਾ ਲਾ ਭਾਈ।
ਜਿਹਨੇ ਖਾਣੇ ਨੇ ਖਾ ਲਓ।
ਥੋੜੀ ਜਿਹੀ ਭਿੰਡੀਆਂ ਖਾ ਲੈ ਪੂਰੀ।
ਬੀਬੀ ਨੇ ਰਾਤ ਸੱਪ ਦਿਖਾਇਆ, ਬੀਬੀ ਕਹਿੰਦੀ ਮਾਰ ਦੋ ਇਹਨੂੰ। ਆ ਭਾਈ ਮਾਰਨਾ ਨਹੀਂ, ਆਪਣਾ ਖੂਨ ਆ ਉਹ ਚ।
ਨਾ ਵੀਡੀਓ ਬਣਾਈ ਵੀ ਅਸੀਂ, ਮਾਰਿਆ ਨਹੀਂ ਹੈਗਾ ਉਹ। ਇੱਕ ਨੇ ਦੋ ਮੂੰਹਾਂ ਸੀਗਾ ਉਹ,
ਦੋ ਮੂੰਹਾਂ ਨਹੀਂ ਹੁੰਦਾ
ਦੋ ਮੂੰਹਾਂ ਸੀ ਨਾ, ਇਧਰੋਂ ਵੀ ਲੱਗਦਾ ਸੀ।
ਕਹਿੰਦੇ ਨੇ ਉਹਨੂੰ, ਦੋ ਮੂੰਹਾਂ।
ਆ ਦੇਖ, ਮੈਂ ਚੌਲ ਬਣਾਏ ਅੱਜ, ਦੇਖਿਓ ਖੁਸ਼ਬੂ ਬਹੁਤ ਵਧੀਆ। ਲੈਣੇ ਲੈ ਲਓ ਇੱਧਰੋਂ ਆ ਕੇ।
ਠੀਕ ਆ, ਦੇਖ ਲੈ ਘੈਂਟ ਆ, ਲੈ ਕੱਲਾ ਕੱਲਾ ਚੌਲ ਦਿਖਦਾ। ਪਲਾਸਟਿਕ ਵਾਲੇ ਤਾਂ ਨਹੀਂ ਆਏ ਕਿਤੇ?
ਹੂੰ।
ਪਲਾਸਟਿਕ ਵਾਲੇ
ਗਰਮੀ ਬਹੁਤ ਆ।
ਹੈਂ?
ਗਰਮੀ।
ਆ ਪੱਖਾ ਕਾਹਦੇ ਵਾਸਤੇ ਉਹ ਲਾ।
ਬਸ ਖਤਮ ਆ ਆਪਣਾ, ਰੋਟੀਆਂ ਖਾਓ ਬਸ।
ਅੱਜ ਤਾਂ ਸੋਲਰ ਲਾਉਣਾ, ਉਹ ਏਸੀ ਸੋਲਰ ਤੇ ਚਲਾ ਲੈਂਦੇ ਹਾਂ, ਬਹੁਤ ਵਧੀਆ ਚੱਲੂਗਾ।
ਹੂੰ।
ਮੈਂ ਕਰਕੇ ਆਉਣਾ ਬੰਦ, ਉਹਦਾ ਪਲੱਗ ਜਿਹਾ ਕੱਢ ਕੇ ਆਉਣਾ।
ਬਸ। ਟਪ ਟਪ ਟਪ।
ਹੁਣ ਅਸੀਂ ਖਾਣ ਲੱਗ ਰਹੇ ਹਾਂ ਪ੍ਰਸ਼ਾਦੇ, ਛਕਣ ਲੱਗ ਰਹੇ ਹਾਂ ਪ੍ਰਸ਼ਾਦੇ ਸਾਰੇ ਭਿੰਡੀਆਂ।
ਭਿੰਡੀਆਂ।
ਰਾਤ ਭਿੰਡੀਆਂ ਬਣਾਈ ਤੇ ਨਬਰ ਮੁੱਕੇ ਲੱਗੀਆਂ ਹੋਈਆਂ ਨੇ ਤੇ ਸਾਡੇ ਐਤਕੀ ਹੋਈਆਂ ਨਹੀਂ ਹੈਗੀਆਂ। ਮੈਂ ਬਣਾਏ ਨੇ ਚੌਲ, ਥੋੜ੍ਹੀ ਜਿਹੀਆਂ ਹੋਈਆਂ ਤੀਆਂ, ਉਹ ਪੱਕ ਗਈਆਂ, ਹੂੰ ਕੀ ਉਹ ਖੜੀਆਂ ਨੇ।
ਇੰਨੀਆਂ ਤਾਂ ਬੰਡੀਆਂ ਨੇ ਆਲੇ ਦੁਆਲੇ।
ਉਹ ਥੋੜ੍ਹੀ ਜਿਹੀ ਉਤਰੀਆਂ ਨੇ, ਦੋ ਕੁ ਵਾਰ ਆਪਾਂ ਨੇ ਬਣਾਈਆਂ, ਦੋ ਕੁ ਵਾਰ ਦਿੱਤੀਆਂ ਨੇ ਬਸ। ਮੈਂ ਬਣਾਏ ਨੇ ਚੌਲ, ਬੀਬੀ ਵੀ ਰੋਟੀ ਖਾ ਰਹੀ ਹੈ, ਬੀਬੀ ਵੀ ਭਰਿੰਡੀਆਂ ਲਈਆਂ ਨੇ, ਚੌਲ ਨਹੀਂ ਲਏ। ਮੈਂ ਚੌਲ ਖਾਊਂ, ਨਮਕੀਨ। ਮੈਨੂੰ ਭਰਿੰਡੀਆਂ ਵਧੀਆ ਨਹੀਂ ਲੱਗਦੀਆਂ। ਆਹ ਸਾਡੇ ਸੱਪ ਮਾਰਦੇ ਨਹੀਂ ਹੈਗੇ, ਪਰ ਦੋ ਮੂੰਹਾਂ ਏ, ਆਹ ਦੇਖੋ।
ਆਹ ਦੇਖੋ ਜੀ ਸੱਪ।
ਦੋ ਫਿਰ ਇੱਥੇ
ਉਹ ਵੀਡੀਓ ਤਾਂ ਬਣਾ ਲੈਣ ਦੇ।
ਦੇਖੀ।
ਆਹ ਵੀ।
ਕਿਤੇ ਇੰਨਾ ਵਿਚਾਰੇ ਸੱਟ ਨਾ ਲੱਗੇ।
ਹੋਰ ਕਰਦੇ ਮਾੜਾ ਜਿਹਾ ਲਵੇ ਨੂੰ, ਖਾਂਦਾ ਨਹੀਂ ਤੈਨੂੰ।
ਡਰ ਲੱਗਦਾ ਮੈਨੂੰ।
ਆ ਦੇ ਨਹੀਂ, ਇਹ ਨਹੀਂ ਕੁਛ ਨਹੀਂ ਕਹਿੰਦਾ ਹੁੰਦਾ ਇਹ।
ਨਹੀਂ, ਇਹਦਾ ਕੀ ਪਤਾ।
ਆ ਦੇਖ, ਦੇਖੀ।
ਉਹ ਆ ਗਿਆ ਮੇਰੇ ਕੋਲ ਆ ਗਿਆ। ਇਹਨੂੰ ਡਰ ਲੱਗਦਾ ਹੈ।
ਘੈਂਟ ਆ ਉਹ, ਇਹ ਨਹੀਂ ਕੁਛ ਕਹਿੰਦਾ ਹੁੰਦਾ, ਇਹ ਤਾਂ ਸਾਊ ਨੇ ਇਹ।
ਮੂਹਰੇ ਬੈਠਾ ਤੀ ਇਹ, ਬਾਥਰੂਮ ਮੂਹਰੇ ਬੈਠਾ ਤੀ।
ਆ ਦੇਖ।
ਓਏ ਰੱਬ ਦੇ ਜੀ ਨੇ।
ਮੈਨੂੰ ਡਰ ਲੱਗਦਾ। ਖੇਡਾਂਗਾ ਤਾਂ ਹੀ ਤਾਂ ਮੈਂ ਦੱਸਦੀ ਨਹੀਂ ਹੁੰਦੀ।
ਇਹ ਨਹੀਂ ਕੁਛ ਕਹਿੰਦਾ। ਚੱਲ ਬਈ।
ਚੱਲ ਫਿਰ।
ਚੱਲ ਤੈਨੂੰ ਛੱਡ ਕੇ ਆਵਾਂ ਉੱਧਰ।
ਆ ਘਾਹ ਚ ਮਾਰ ਭਗਾ ਲਿਆ।
ਨਾ ਨਾ, ਉਹ ਪਰੇ ਛੱਡ ਕੇ ਆਵਾਂ। ਉਹ ਚੱਲ, ਚੜ੍ਹ ਜਾ ਉੱਪਰ ਯਾਰ। ਚੱਲ ਬਸ, ਇੱਥੇ ਕੇ ਖੜਾ ਰਹਿ ਬਸ। ਚੱਲ ਬਈ। ਆ ਗਿਆ।
ਲਾਈਟ ਜ਼ਿਆਦਾ ਜਾ ਰਹੀ ਹੈ ਨਾ, ਤਾਂ ਕਰਕੇ ਲਾਈਟ ਪੈ ਰਹੀ ਹੈ ਬੈਟਰੀ ਦੀ।
ਚਲੋ।
ਉਹ ਛੱਡਤਾ ਵਿੱਚ। ਜੀਰੀ ਚ ਵਗਾ ਕੇ ਮਾਰੋ।
ਨਾ ਨਾ, ਇਹ ਤਾਂ ਉੱਥੇ ਫਿਰੀ ਚੂਹੀਆਂ ਚਾਹੀਆਂ ਖਾਂਦੀਆਂ। ਆ ਪਿੰਜਰਾ ਕਿਹਨਾਂ ਦਾ ਪਿਆ?
ਪਤਾ ਨਹੀਂ, ਮੈਨੂੰ ਨਹੀਂ ਪਤਾ।
ਚਲੋ ਬਾਈ।
ਉਹ ਤੀ ਦੇਖੀ ਮਾੜਾ ਜਿਹਾ।
ਕਿੱਥੇ?
ਆਹ ਤੀ।
ਹਾਂ, ਉਹ ਪਿਆ।
ਆਹ ਤੀ। ਦੋ ਮੂੰਹਾਂ।
ਉਹ ਦੋ ਮੂੰਹਾਂ ਨਹੀਂ ਹੁੰਦਾ ਇਹ। ਲਓ ਜੀ, ਆ ਦੇਖੋ ਮੱਕੜੀ ਜਾਲਾ ਪਾਉਂਦੀ।
ਕਿਵੇਂ ਪਾਉ ਕਰ ਰਹੀ ਹੈ, ਜਿਵੇਂ ਤਾਣਾ ਨਹੀਂ ਬੁਣਦੇ ਹੁੰਦੇ।
ਹਾਂ, ਹੁਣ ਸੈਟਿੰਗ ਕਰਦੀ ਆ ਕੁਛ।
ਆਪਣੇ ਤਾਣ ਰਹੀ ਆ, ਦੇਖ ਲਾ ਆਲੇ ਦੁਆਲੇ।
ਕੁਛ ਕਰ ਰਹੀ ਆ ਅੱਡ। ਉਹ ਮੱਛਰ ਆ ਗਿਆ, ਮੱਛਰ ਨੂੰ ਖਾ ਰਹੀ ਆ, ਫਸ ਗਿਆ ਵਿੱਚ।
ਮੱਛਰ ਫਸੀ।
ਆ ਦੇ, ਇੱਕ ਤਾਣ ਇੱਧਰ ਨੂੰ ਕਰੀ ਹੋਈ ਆ ਤੇ ਚਮਕਾਰੇ 'ਚ ਦਿਖਦੀ, ਇੱਕ ਇੱਧਰ ਨੂੰ, ਇੱਕ ਇੱਧਰ ਨੂੰ, ਇੱਕ ਉੱਧਰ ਥੱਲੇ ਨੂੰ।
ਵੀਡੀਓ ਬਣਾ ਲਓ, ਵੀਡੀਓ।
ਉਹੀ।
ਬਣ ਗਈ।
ਆ ਦੇਖ, ਆ ਫੇਰ ਚੱਲ ਪਈ।
ਆ ਕਿੰਨਾ ਗੋਲ ਝਾਰਾ ਹੈ।
ਆ ਦੇ ਗੱਭੇ, ਗੱਭੇ ਧਰ ਕੇ ਗਈ ਆ ਫੜ ਕੇ ਕੁਛ, ਆ ਦੇ।
ਆ ਗੱਭੇ ਉਹ ਕਰ ਰਹੀ ਆ ਦੇ।
ਆ ਦੇ, ਉੱਥੇ ਧਰ ਗਈ ਕੁਛ।
ਦੇਖੂਗੀ।
ਮੈਂ ਜੀਰੀਆਂ ਤੇ ਇੱਕ ਨੇ ਹੁੰਦਾ।
ਆ ਇੰਨਾ ਇੰਜੀਨੀਅਰਿੰਗ ਪੂਰੀ ਆ ਇਹਦੀ। ਆ ਦੇਖ, ਆ ਦੇਖ ਲੈ, ਕੱਲੀਆਂ ਕੱਲੀਆਂ ਕਿੱਧਰ ਕਿੱਧਰ ਨੂੰ ਬਣੀਆਂ ਹੋਈਆਂ ਨੇ।
ਆ ਦੇਖ ਲੱਗ ਰਹੀ ਆ, ਆ ਦੇ।
ਤੜਕੇ ਦੇਖਾਂਗੇ ਕਿੰਨਾ ਕੁ ਭਰਤਾ ਇਹ ਗੋਲ ਚੱਕਰ।
ਦਿਸਣਾ ਹੀ ਨਹੀਂ ਚਾਨਣੇ ਚ, ਹਨੇਰੇ ਚ ਦੇਣਾ।
ਹਾਂ, ਦਿਸਣਾ ਹੀ ਨਹੀਂ ਚਾਨਣੇ ਚ। ਇਹਨਾਂ ਨੂੰ ਕੋਈ ਸਾਨੂੰ ਕੋਈ ਉਹ ਕਰ ਦੇਣਾ ਇਹਨੇ ਗਿਰ
ਆ ਵਿੱਚ ਨੂੰ ਨਾ ਅੱਡ ਅੱਡ ਤਾਣੇ ਪਾਏ ਹੋਏ ਨੇ, ਇੱਕ ਇੱਥੇ ਪਾਤੀ, ਇੱਕ ਇੱਧਰ ਪਾਤੀ ਕਿ ਹਾਂ।
ਆ ਤਾਣਾ ਪਾਇਆ ਵਾ ਜਿਵੇਂ ਦਰੀਆਂ ਦੇ ਤਾਣੇ ਹੁੰਦੇ ਨੇ ਚਾਦਰ।
ਹਾਂ, ਦੇਖ ਕਿੰਨਾ ਕਿੰਨਾ ਦਿਮਾਗ ਹੈ ਇਹਦਾ।
ਆ ਦੇ,
ਹੈ, ਦਿਮਾਗ ਦੀ ਉਹ ਗੱਲ ਹੈ।
ਦਿਮਾਗ ਦੀ ਹੋਈ ਆ ਹੋਰ ਕੀ।
ਚੱਲ ਬੈਠ ਗਈ ਗੱਬੇ ਹੁਣ।
ਚਲ।
ਚਲ।
ਚਲੋ,
ਰੈਸਟ ਵੀ ਕਰਨਾ ਹੋਣਾ।
ਚਲੋ ਤੁਹਾਡੀ ਨੂੰ ਨੱਪ ਕੇ
ਕਿਵੇਂ ਲੱਗਦਾ ਪੂਪੂ ਸਕੂਟਰੀ ਬਿਨਾਂ?
ਕਿਉਂ ਖੜਾ ਖੜਾ ਤਾਂ ਗਿਆ।
ਆ ਕੀ ਸਬਜ਼ੀ ਹੈ?
ਹੈਂ, ਕਾਲਾ ਬਲੈਕ ਚਨਾ, ਕਾਲੇ ਛੋਲੇ।
ਕਾਲੇ ਚਨੇ ਕਹਿੰਦੇ ਹੁੰਦੇ ਆਪਾਂ ਵੈਸੇ, ਕਾਲੇ ਐਨ ਕਾਲੇ ਤਾਂ ਨਹੀਂ ਹੁੰਦੇ ਨਹੀਂ ਭੂਆ, ਚਿੱਟੇ
ਅੱਜ ਕਿੰਨੇ ਨੰਬਰ ਆਏ ਨੇ?
ਪਤਾ ਨਹੀਂ,
ਹੁੰਦੇ।
ਹੈਂ,
ਪਰਸੋਂ ਨੂੰ ਆਉਣਗੇ।
ਚੱਲ ਲੱਗ ਜੂ ਪਤਾ ਵੀ ਕਿੰਨੇ ਨੰਬਰ ਆਉਂਦੇ ਨੇ ਇਹਨੂੰ।
ਕਾਹਦਾ?
ਚਲ ਲਓ ਜੀ, ਆ ਬਣ ਗਈ ਘੈਂਟ ਸਬਜ਼ੀ, ਇੰਨੀ ਘੈਂਟ ਆ। ਮੈਂ ਟੈਸਟ ਦੇਖਿਆ ਹਾਂ, ਅਜੇ ਵੀ ਇਹ ਗਾੜੀ ਆ।
ਹਾਂ, ਸਵੇਰੇ ਖਾ ਲਾਂਗੇ ਫਿਰ।
ਹਾਂ, ਸਵੇਰੇ ਖਾ ਲਾਂਗੇ। ਚੱਲ ਸਵੇਰੇ ਪਾਣੀ ਪਾ ਲਾਂਗੇ ਥੋੜਾ ਜਿਹਾ।
ਇੰਨਾ ਨਹੀਂ ਥੋੜਾ ਬਹੁਤ।
ਹੁਣ ਪ੍ਰਸ਼ਾਦੇ ਘਾਟੇ ਖਾਊ ਮੈਂ, ਸਬਜ਼ੀ ਇਹੀ ਜ਼ਿਆਦੇ ਖਾਊ, ਘੈਂਟ ਆ। ਆਈ ਨਹੀਂ ਲਾਈਟ ਮੈਨੂੰ ਲੱਗਦਾ ਅੱਜ
ਆ ਗਈ।
ਨਾ। ਪੂਪੂ ਲਈ ਫਟਾਫਟ ਤੋੜ ਦੇ ਮਿਰਚਾਂ, ਰੈੱਡ ਰੈੱਡ।
ਨਾ, ਮੈਂ ਤਾਂ ਗ੍ਰੀਨ ਤੋੜੂੰਗੀ।
ਕੰਨ ਤੇ ਵੀ ਲੱਗੂ ਇੱਕ, ਆਹ ਦੇਖ।
ਹਾਂ, ਉਹ ਤਾਂ ਮੇਰੇ ਨਾਲ ਨਹੀਂ ਹੋ। ਆ ਦੇਖ ਕਿੰਨੀ ਲੱਗੀ ਪਈ ਆ।
ਚਲੋ ਜੀ, ਅਸੀਂ ਤੋੜਨ ਲੱਗੇ ਮਿਰਚਾਂ, ਥੋੜ੍ਹੀਆਂ ਹੈਗੀਆਂ ਨੇ, ਹੋ ਜਾਣਗੀਆਂ ਕਿਲੋ 2 ਕਿਲੋ ਕੁ, ਬਾਕੀ ਫਿਰ ਦੇਖਦੇ ਹਾਂ। ਕਹਿੰਦੇ ਨੇ ਮਿਰਚਾਂ ਤੋੜੇ ਤੇ ਮਿਰਚਾਂ ਲੱਗਦੀਆਂ ਹੁੰਦੀਆਂ ਨੇ, ਹੱਥਾਂ ਨੂੰ ਨਹੀਂ ਬੂਟਿਆਂ ਨੂੰ। ਐ ਨਹੀਂ ਵੀ ਮਿਰਚਾਂ ਤੋੜਨ ਲੱਗੇ ਹੱਥਾਂ ਨੂੰ ਮਿਰਚਾਂ ਲਾ ਜਾਂਦੀਆਂ ਨੇ, ਬੂਟਿਆਂ ਨੂੰ ਵੀ ਦੁਬਾਰੇ ਤਾਂ ਹੀ ਲੱਗਦੀਆਂ ਨੇ ਜੇ ਉਹ 'ਚੋਂ ਤੋੜੀਆਂ ਹੋਣ। ਅਮਰੂਦ ਨਾ ਦੇਖੀਏ ਕਿ ਅਮਰੂਦ ਵੀ ਆ ਪੂਪੂ ਵਧੀਆ ਘੈਂਟ ਓਏ। ਆਹ ਦੇਖ, ਆਹ ਦੇਖ, ਹਾਂ ਇਹ ਤਾਂ ਊਈਂ ਦੇਖੀ ਕਹੇ ਜਾ, ਇਧਰੋਂ ਤਾਂ ਖਰਾਬ ਜਿਹੀ ਆ, ਬੇਕਾਰ ਜਿਹਾ ਲੱਗਦਾ, ਕਲੀ ਕੁਲੀ ਪਾਉਣੇ ਆ।
ਖਾ ਲੋ ਵੀ, ਕਰਨਾ ਕੀ ਹੈ ਦਾਦੂ?
ਚਲੋ ਚਲੋ ਫਿਰ ਬਾਅਦ ਚ ਬਣਾਉਂਦੇ, ਜਿੰਨੀਆਂ ਤੋੜੀਆਂ ਤੁਹਾਨੂੰ ਦੱਸੂਗਾ।
ਸੋ ਗਾਇਸ, ਇਹ ਹੈਗੀ ਆ ਸਾਡੀ ਲਾਸਟ ਮਿਰਚਾਂ।
ਲਓ ਜੀ ਪੂਪੂ ਲਾਸਟ ਮਿਰਚਾਂ ਤੋੜ ਲੱਗੀਆਂ ਲਾਲ, ਅਸੀਂ ਤੋੜ ਲੀਆਂ। ਤੋੜ ਪੂਪੂ, ਬਾਲਟੀ ਦਿਖਾਉਣੀ ਆ ਕਿੰਨੀ ਭਰ ਗਈ।
ਤੋੜ ਰਹੀ ਹਾਂ।
ਜਾਓ।
ਪੂਪੂ ਲਾਸਟ मिर्च को तोड़ने वाली है।
हाँ, लास्ट में।
तोड़ लिया, बस एक हो गया। एक और है।
दो।
अभी दो मिर्चें रहती है, अब ये एक रहती है, हो गई। एक और आगे दिख रही है और।
और हाँ, हाँ, बस लास्ट कंप्लीट।
चलो जी, कंप्लीट।
और
इतनी भर गई बाल्टी अपनी।
वेट, अभी एक और रहती है।
ਚਲੋ ਕੋਈ ਬਾਤ ਨਹੀਂ। ਚਲੋ ਹੁਣ 5-4 ਦਿਨ ਨੂੰ ਫੇਰ ਹੋ ਜਾਣਗੀਆਂ, ਫੇਰ ਤੋੜ ਲਾਂਗੇ, ਹਨਾ ਬਈ? ਸਾਰੀਆਂ ਮਿਰਚਾਂ ਅਸੀਂ ਤੋੜੀਆਂ, ਉਹ ਉੱਥੋਂ ਲੈ ਕੇ ਇੱਥੇ ਤੱਕ।
ਸਾਰੀਆਂ ਮੈਂ ਤੋੜੀਆਂ ਨੇ।
ਆਹੋ, ਤਾਂ ਹੀ ਤੋੜੀਆਂ ਨੇ ਸਾਰੀਆਂ।
ਹੋਰ ਇੰਨਾ ਵੱਡਾ ਕੰਮ ਕਰਕੇ ਹਜੇ ਵੀ ਮੇਰਾ ਜੀ ਨਹੀਂ ਭਰਿਆ। ਹੁਣ ਮੈਂ ਜਾ ਕੇ ਘਰੇ ਸਬਜ਼ੀ ਬਣਾਉਂਗੀ।
ਚਲੋ ਪੂਪੂ, ਕਿਵੇਂ ਲੱਗਿਆ ਮਿਰਚਾਂ ਤੋੜ ਕੇ?
ਹਾਂ, ਮਿਰਚ ਤੋੜ ਕੇ ਤਾਂ ਅੱਛਾ ਲੱਗਾ, ਪਰ ਖਾਜ ਹੋਣ ਲੱਗ ਗਈ।
ਹਾਂ, ਆਏ ਨਾ ਫੇਰ ਪਹਿਲਾਂ ਹੱਥ ਧੋ ਲਾ ਸਾਬਣ ਨਾਲ। ਲਓ ਜੀ, ਦੇਖਦੇ ਹਾਂ ਕੀ ਬਣਦਾ ਖਾਣ ਵਾਸਤੇ ਸ਼ਾਮ ਨੂੰ। ਕੀ ਬਣ ਰਿਹਾ ਅੱਜ?
ਚਨੇ ਬਣਦੇ ਆ।
ਹੈਂ?
ਕਾਲੇ ਚਨੇ।
ਕਾਲੇ ਚਨੇ ਫੇਵਰੇਟ ਆ, ਵਧੀਆ ਮੇਰੇ ਵਾਸਤੇ, ਬਹੁਤ ਵਧੀਆ।
ਸੀਟੀਆਂ ਉਹ ਕਰਨ ਇਹ ਉਹਦਾ ਮਸਾਲਾ।
ਉਹ ਮਸਾਲਾ ਇੱਧਰ ਇਹਦੀਆਂ ਸੀਟੀਆਂ ਮਰਾਤੀਆਂ ਕੁੱਕਰ ਦੀਆਂ ਨਾ।
ਲਾਉਣੀਆਂ ਨੇ। ਥੋੜਾ ਪਾਣੀ ਕੱਟ ਦੀ ਲਾ ਦੇ।
ਵੈਸੇ ਬਹੁਤ ਵਧੀਆ ਲੱਗਦੇ ਨੇ ਕਾਲੇ ਚਨੇ।
ਘਰ ਦੇ।
ਸੂਪ, ਚਨਾ ਸੂਪ ਵੀ ਬਹੁਤ ਬਣਾਉਂਦੇ ਨੇ ਰੇਹੜੀਆਂ ਵਾਲੇ, ਉਹਦਾ ਹੀ ਬਣਾਉਂਦੇ ਹੁੰਦੇ ਨੇ ਇੱਕ ਨੇ ਤਰੀ ਉਹ ਹੁੰਦੀ ਆ ਉਹ।
ਨਾਲੇ ਚਣੇ ਉਹ ਵੀ ਘਰ ਦੇ ਨੇ।
ਹਾਂ, ਆਪਣੇ ਲਾਇਆ ਹੋਇਆ ਸੀ ਉੱਥੇ, ਉਹੀ ਘਰ ਦੇ ਚਨੇ। ਲੱਗਿਆ ਲੁੱਗਿਆ ਤਾਂ ਨਹੀਂ ਉਹਨਾਂ ਨੂੰ ਕੁਛ?
ਹੁਣ ਪਾਉਣ ਵਾਲੇ ਨੇ ਧੁੱਪ ਨੂੰ।
ਲੋ ਪਾ ਦੇ ਧੁੱਪੇ, ਅੱਜ ਤਾਂ ਭੂੰਡ ਭੌਂਕਣ ਮਰ ਰਹੇ ਸੀ ਗਰਮੀ ਚ।
ਮੈਂ ਤੁਹਾਨੂੰ ਕਿਹਾ ਸਵੇਰੇ ਕਿਹਾ।
ਹੈ?
ਸਵੇਰੇ ਕਿਹਾ ਸੀ।
ਅੱਛਾ।
ਮੈਂ ਕਿਹਾ ਛੋਲੇ ਪਾਉਣੇ ਨੇ।
ਛੋਲੇ ਆਏ ਥੋੜੋ ਕਿਹਾ ਤੀ ਪਾਉਣੇ ਨੇ, ਤਾਂ ਕਿਹਾ ਛੋਲੇ ਬਣਾਉਣੇ ਨੇ।
ਨਾ, ਸੁੱਕਣੇ ਪਾਉਣੇ ਨੇ ਮੈਂ।
ਚਲੋ ਕੱਲ ਨੂੰ ਪਾ ਦਾਂਗੇ। ਚਲੋ ਲਾਈਟ।
ਕੱਲ੍ਹ ਨੂੰ ਪਾ ਦਾਂਗੇ ਕੱਪੜੇ ਕੱਸ ਚੀਜ਼ ਤੇ ਮੰਜਾ ਡਾ ਕੇ ਨਾ ਚੁੰਨੀ ਜਿਹੀ ਵਿਛਾ ਕੇ ਉਹਦੇ ਤੇ ਪਾ ਦਾਂਗੇ।
ਹੈ। ਹਾਂ, ਚਲੋ ਫਿਰ ਤਾਂ ਪ੍ਰਸ਼ਾਦਾ ਪਾਣੀ ਤਿਆਰੀ ਕਰਨ ਵਾਲੀ ਆ ਬਸ, ਕੀ ਬਣਾਤੇ?
ਹਲੇ ਤਾਂ ਟਾਈਮ ਤਾਂ ਸਬਜ਼ੀ ਥੋੜਾ ਜਿਹਾ ਟਾਈਮ ਲੱਗਦਾ ਨਹੀਂ ਅੱਜ।
ਚਲੋ ਅਜੇ ਲਾਈਟ ਵੀ ਆਉਣੀ ਆ। ਨਾ।
ਵੀਡੀਓ ਬਣਦੀ ਹੈ, ਵੀਡੀਓ ਬਣਦੀ ਹੈ।
ਹੈ। ਵੀਡੀਓ ਬਣਦੀ ਆ ਜੀ, ਵੀਡੀਓ ਬਲੌਗ ਪਊਗਾ। ਤੁਸੀਂ ਕੀ ਖਾਣਾ ਅੱਜ?
ਰੋਟੀ ਖਾਓ ਬੀਬੀ।
ਰੋਟੀ ਖਾਓ ਬੀਬੀ। ਆਪਾਂ ਤਾਂ ਹੀ ਰੋਟੀ, ਆਪਾਂ ਤਾਂ ਦਾਲ ਦਾਲ ਖਾਣੀ ਹੈ ਨਾ।
ਆਪਾਂ ਚੱਕ ਚਾਵਲ ਨਾ ਪਾਉਣੀ ਆ।
ਹੈਂ?
ਤੁਸੀਂ ਕੀ ਬਣਾਉਣਾ?
ਪਤਾ ਨਹੀਂ ਕੀ ਬਣਾ ਰਹੀ ਆ, ਕੱਦਾ ਹੋ ਗਿਆ ਕੜਛੀ ਖੜਕਦੀ ਨੂੰ।
ਮਸਾਲਾ ਭੁੰਨ ਕੇ ਪਾ ਦੇਣਾ ਬਸ।
ਚਲੋ। ਨਹੀਂ, ਅਸੀਂ ਆਪਣੇ ਆਪਣੇ ਹਿੱਸੇ ਤੋੜਨੇ, ਪੂਪੂ ਨੇ ਤੋੜ ਲੀਆਂ, ਮੈਂ ਆਪਣੇ ਹਿੱਸੇ ਦੀ ਤੋੜ ਲੀਆਂ, ਤੇਰੀਆਂ ਰਹਿੰਦੀਆਂ ਨੇ।
ਮੇਰੇ
ਤੂੰ ਆਪਣਾ ਜਾ ਕੇ ਜਦ ਮਰਜ਼ੀ ਤੋੜ ਲਈ।
ਠੀਕ ਆ। ਇੱਥੇ ਰਾਤ ਨੂੰ ਉਹ ਨਹੀਂ ਪਊਗਾ ਮੀਂਹ ਮੂੰਹ ਸੋਲ ਤੋਲ ਤੂਲ।
ਤਾਂ ਕਿ ਮੀਂਹ ਕਿਹੜਾ ਇਹਨੂੰ ਚੱਕ ਕੇ ਲੈ ਜੂ।
ਉੱਥੇ ਪਾ ਦੇਣੀ ਨੇ ਅੰਦਰ।
ਚਲ ਦੇਖ ਲਓ, ਤਾਂ ਬਾਅਦ ਚ ਕਰ ਲਾਂਗੇ।
ਦਿਨ ਚ ਕਰ ਦਿਓ।
ਹਵਾ 'ਚ ਬੈਠੀ ਹੈ ਮੜੀ।
ਹਵਾ ਕਿੱਥੇ ਹੈ?
ਲਓ ਜੀ, ਹੁਣ ਵੀਡੀਓ ਦਾ ਕਰਦੇ ਹਾਂ ਐਂਡ, ਤੇ ਵਿੱਚ ਕਮੈਂਟ ਆਏ ਹੋਏ ਸੀ।
ਕਿਸੇ ਦੇ ਕਮੈਂਟ ਆਏ ਸੀ।
ਉੱਚੀ ਬੋਲ।
ਕਿਸ ਵੀ ਕੋਈ ਵੀ ਕਮੈਂਟ ਕਰਕੇ ਪੁੱਛਦੇ ਸੀ ਵੀ ਬੱਚੇ ਕਿੱਥੇ ਨੇ ਤੁਹਾਡੇ, ਤੇ ਬੱਚੇ ਸਾਡੇ ਬਾਹਰ ਗਏ ਹੋਏ ਨੇ ਤੇ ਅਲੱਗ-ਅਲੱਗ ਕੰਟਰੀਆਂ 'ਚ ਨੇ, ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ ਨੇ ਹੁਣ। ਤੇ ਅਸੀਂ ਬਸ ਬੀਬੀ ਤੇ ਅਸੀਂ ਦੋਏ ਆ ਇੱਥੇ, ਤੇ ਸਾਡੀ ਆਹ ਕੁੜੀਆਂ ਆ ਜਾਂਦੀਆਂ ਨੇ, ਇਹਨਾਂ ਦੇ ਮਤਲਬ ਭਤੀਜੇ ਦੀਆਂ ਕੁੜੀਆਂ ਨੇ।
ਪੂਪੂ।
ਹਾਂ, ਨਬੂ ਨੀ, ਉਹ ਆ ਜਾਂਦੀਆਂ ਨੇ ਸਾਡੇ ਕੋਲ।
ਹੂੰ।
ਅਸੀਂ ਮਤਲਬ ਇਕੱਠਿਆਂ ਵਾਂਗੂ ਹੀ ਰਹਿੰਦੇ ਹਾਂ, ਸਾਨੂੰ ਕੋਈ ਇੰਨਾ ਉਹ ਨਹੀਂ ਲੱਗ ਰਿਹਾ ਹੈਗਾ ਵੀ ਅਸੀਂ ਉਹ ਆ, ਕਦੇ ਇਹ ਆ ਜਾਂਦੇ ਨੇ, ਕਦੇ ਦੂਜੇ ਆ ਜਾਂਦੇ ਨੇ।
ਹੂੰ। ਹੂੰ, ਸਾਰੇ ਇਕੱਠੇ ਹੀ ਹੋ ਇੱਥੇ, ਇਕੱਠੇ ਬੈਠ ਲੈਣਾ, ਸਾਰਾ ਕੁਛ ਕਰ ਲੈਣਾ।
ਇਕੱਠੇ ਹੀ ਹਾਂ ਅਸੀਂ, ਇਕੱਠੇ ਬਹਿ ਜਾਂਦੇ ਨੇ, ਬਸ ਗੱਲਾਂ ਬਾਤਾਂ ਮਾਰੀ ਜਾਂਦੇ ਨੇ, ਟਾਈਮ ਪਾਸ ਹੋ ਜਾਂਦਾ ਏ, ਵਧੀਆ ਉਹ ਹੁੰਦਾ ਜਾਣੀ।
ਹੂੰ। ਬੱਚੇ ਸਾਰੇ ਤਿੰਨੇ ਚਾਰੇ ਜਿੰਨੇ ਵੀ ਨੇ, ਤਿੰਨੇ ਬੱਚੇ ਚਾਰੇ, ਉਹ ਸਾਰੇ ਬਾਹਰਲੀਆਂ ਕੰਟਰੀਆਂ 'ਚ ਸੈਟਿੰਗ ਨੇ। ਮਹਾਰਾਜ ਦੀ ਬਹੁਤ ਵਧੀਆ ਕਿਰਪਾ ਕਰੀ ਹੋਈ ਆ।
ਹੂੰ ਹੂੰ
ਹਾਂ, ਜਾਣੀ ਬੱਚੇ ਜਿਹਨੇ ਆਪਣਾ ਭੇਜਣੇ ਨੇ ਬਾਹਰ, ਉਹ ਜਾਣੀ ਆਪਣਾ ਇੱਥੋਂ ਕੁਛ ਨਾ ਕੁਛ ਭਾਸ਼ਾ ਹੋ ਗਈ, ਜਿਵੇਂ ਕੋਈ ਲੈਂਗੁਏਜ ਹੋ ਗਈ, ਇਹ ਚੀਜ਼ਾਂ ਕੋਈ ਹੱਥ 'ਚ ਹੁਨਰ ਲੈ ਕੇ ਜਾਣ।
ਹੂੰ, ਹੁਣ ਕੋਈ ਇੰਨਾ ਉਹ ਨਹੀਂ ਨਾ ਹੈਗਾ ਉੱਥੇ।
ਹਾਂ, ਮੁਸ਼ਕਲ ਆਉਂਦੀ ਆ ਜਾਂ ਆਪਾਂ ਮੁਸ਼ਕਲ ਤਾਂ ਐਂ ਆਉਂਦੀ ਆ ਵੀ ਜਿਵੇਂ ਆਪਾਂ ਇੱਕ ਦਰੱਖਤ ਨੂੰ, ਛੋਟੇ ਪੇਟੇ ਨੂੰ ਪੱਟ ਕੇ ਦੂਏ ਥਾਂ ਲਾਈਏ, ਉਹ ਵੀ ਸਾਲ ਸਾਲ 6 ਮਹੀਨੇ ਲਾ ਆਉਂਦਾ ਚੱਲਣ ਨੂੰ।
ਮੁਸ਼ਕਲਾਂ ਆਉਂਦੀਆਂ ਨੇ। ਹੂੰ।
ਸਾਰੀ ਸੈਟਿੰਗ ਸਾਰੇ ਜ਼ੀਰੋ ਤੋਂ ਚੱਕਣਾ ਪੈਂਦਾ, ਗਰਾਊਂਡ ਲੈਵਲ ਤੋਂ ਉੱਥੋਂ ਜਾ ਕੇ ਉਹਨਾਂ ਨੂੰ ਫਿਰ ਸੈਟਿੰਗ ਆਉਂਦੀ ਆ। 2-3 ਸਾਲ, ਤਕਰੀਬਨ 4 ਸਾਲ ਲੱਗ ਜਾਂਦੇ ਨੇ ਹਰੇਕ ਬੱਚੇ ਨੂੰ।
ਸੈੱਟ ਹੋਣ ਨੂੰ।
ਹਾਂ।
ਹੂੰ। ਤੇ ਬਾਕੀ ਗਗਨੀ ਬਾਰੇ ਕਹਿ ਰਹੇ ਨੇ ਵੀ ਤੁਹਾਡੀ ਕੀ ਲੱਗਦੀ?
ਚਲੋ ਬਾਕੀ।
ਸਾਡੀ ਉਹ ਭਾਣਜੀ ਲੱਗਦੀ ਆ,
ਹਾਂ। ਹੂੰ।
ਭੈਣ ਦੀ ਲੜਕੀ ਆ ਮੇਰੀ ਨੇ।
ਅਤੇ ਸਾਡੇ ਕੋਲ ਹੀ ਆ ਨਾ, ਉਹਦੇ ਕਰਕੇ ਫਿਰ ਅਸੀਂ ਚਲੋ ਆ ਜਾਂਦੇ ਨੇ, ਅਸੀਂ ਚਲੇ ਜਾਂਦੇ ਛੇਤੀ। ਜੇ ਦੂਰ ਹੋਵੇ ਤਾਂ ਫਿਰ ਅਸੀਂ ਜਾਈਏ 2-3 ਮਹੀਨਿਆਂ ਗੱਲੋਂ, ਚਾਰ ਗੱਲੋਂ ਜਾਇਆ ਜਾਂਦਾ। ਨੇੜੇ ਆ ਇੰਨਾ ਚਲੋ ਛੇਤੀ ਜਾ ਜਾਂਦੇ, ਉਹ ਆ ਜਾਂਦੀ ਆ, ਗੇੜਾ ਮਾਰ ਜਾਂਦੇ ਜਾਂ ਛੁੱਟੀ ਛਾਟੀ ਹੁੰਦੀ ਆ ਬੱਚੇ ਨੂੰ। ਅਤੇ ਭਾਣਜੀ ਲੱਗਦੀ ਆ ਸਾਡੀ।
ਚਲੋ ਇੱਥੇ ਤੇ ਹੁਣ ਵੀਡੀਓ ਦਾ ਕਰਦੇ ਐਂਡ, ਅਤੇ ਸਾਰਿਆਂ ਨੂੰ ਆਪਣੇ ਬੇਨਤੀ ਆ ਕਿ ਸਾਰੀ ਵੀਡੀਓ ਐਂਡ ਤੱਕ ਦੇਖਿਓ ਅਤੇ ਸਬਸਕ੍ਰਾਈਬ ਵੀ ਕਰ ਲਿਓ, ਸ਼ੇਅਰ ਵੀ ਕਰਿਓ ਅਤੇ ਕਮੈਂਟ ਵੀ ਕਰਿਓ। ਵਧੀਆ ਲੱਗਦਾ, ਅਸੀਂ ਪੜ੍ਹਦੇ ਹੁੰਦੇ ਵੀ ਕਮੈਂਟ ਕਿਹੜਾ ਕਿਹੜਾ ਕੀ ਕੀ ਕਰਦਾ, ਫਿਰ ਉਹ ਹਿਸਾਬ ਨਾਲ ਇੱਕ ਦੋ ਦਿਨਾਂ ਬਾਅਦ ਉਹਦੇ ਵਿੱਚ ਅਸੀਂ ਉੱਤਰ ਦੇ ਦਿੰਦੇ ਉਹ ਚੀਜ਼ ਦਾ, ਜਾਂ ਮੈਸੇਜ ਤਾਂ ਕਰਦੇ ਨਹੀਂ, ਵੀਡੀਓ 'ਚ ਦੱਸ ਦਿੰਦੇ ਉਹਨੂੰ। ਬਾਕੀ ਹੋਰ ਸਭ ਠੀਕ ਠਾਕ ਆ, ਸਾਰੇ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।